ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਵਧਾਈਆਂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬਸ ਬੇਟਾ, ਬਸ ਬੇਟਾ, ਬਸ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅੱਜ ਦੁਬਾਰੇ ਫੇਰ ਦੋਸਤੋ ਬਾਈ ਅੰਗਰੇਜ਼ ਦੇ ਘਰੇ ਉਹ ਖੁਸ਼ੀਆਂ ਤੇ ਰੌਣਕਾਂ ਵਾਪਸ ਮੁੜੀਆਂ ਨੇ, ਜਿਹੜੀਆਂ ਕਿਸੇ ਟਾਈਮ ਪ੍ਰਤਾਪ ਘੋੜੇ ਦੇ ਜਾਣ ਨਾਲ ਉਹਦੇ ਨਾਲ ਹੀ ਤੁਰ ਗਈਆਂ ਸੀ। ਸਾਰਾ ਲੱਕੜ ਵਾਲਾ ਪਿੰਡ ਸੁੰਨਾ ਹੋ ਗਿਆ ਸੀ, ਕਿਉਂਕਿ ਘੋੜਿਆਂ ਵਾਲੇ ਭਰਾਵਾਂ ਦਾ ਸਹਿਚਾਰ ਹੀ ਇਹੋ ਜਿਹਾ ਹੁੰਦਾ ਵੀ ਦਸ ਜਾਣੇ ਘੋੜੇ ਨੂੰ ਦੇਖਣ ਆ ਗਏ ਤੇ ਦਸ ਜਾਣੇ ਮੁੜ ਗਏ, ਗੱਡੀਆਂ ਬਾਰ ਦੇ ਵਿੱਚ ਰੁਕੀਆਂ ਹੀ ਰਹਿੰਦੀਆਂ ਸੀ। ਸੋ ਪਰਮਾਤਮਾ ਨੇ ਦੁਬਾਰੇ ਫੇਰ ਕਿਰਪਾ ਕੀਤੀ ਆ, ਬਾਈ ਦੀ ਝੋਲੀ ਇੱਕ ਨਵਾਂ ਨੁਕਰਾ ਘੋੜਾ ਪਾਇਆ ਗਾ। ਆ ਸਾਰੇ ਸੱਜਣ ਜਿਹੜਾ ਇਕੱਠ ਤੁਸੀਂ ਦੇਖਦੇ ਹੋ ਨਾ, ਇਹ ਉਹ ਸੱਜਣ ਨੇ ਜਿਹੜੇ ਹਰ ਵਕਤ ਬਾਈ ਅੰਗਰੇਜ਼ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ, ਭਾਵੇਂ ਉਹ ਦੁੱਖ ਦੀ ਘੜੀ ਹੋਵੇ ਤੇ ਭਾਵੇਂ ਅੱਜ ਖੁਸ਼ੀਆਂ ਵਾਲਾ ਦਿਨ ਹੋਵੇ। ਸੋ ਇਹ ਸਾਰੇ ਸੱਜਣਾਂ ਨੇ ਬਾਈ ਦਾ ਹੌਸਲਾ ਵਧਾਇਆ ਗਾ ਤੇ ਕਿਰਪਾ ਹੋਈ ਆ ਪਰਮਾਤਮਾ ਦੀ, ਵਾਹਿਗੁਰੂ ਦੀ, ਸੱਚੇ ਪਾਤਸ਼ਾਹ ਦੀ, ਤੇ ਆਹ ਨੁਕਰਾ ਘੋੜਾ ਨਵਾਂ ਬਾਈ ਦੇ ਘਰ ਜਾ ਰਿਹਾ ਗਾ। ਇਹਦਾ ਤੁਸੀਂ ਇੱਕ ਗੱਲਬਾਤ ਦੇਖੋਗੇ, ਤੁਹਾਨੂੰ ਦੇਖ ਕੇ ਐਂ ਭੁਲੇਖਾ ਪਊਗਾ ਵੀ ਯਾਰ ਸਾਡੇ ਸਾਹਮਣੇ ਪ੍ਰਤਾਪ ਹੀ ਖੜ੍ਹਾ ਗਾ। ਇਹਦੀਆਂ ਬਣਤਰਾਂ, ਮੂੰਹ ਮਹਾਂਦਰਾ, ਇਹਦਾ ਸੁਨੱਖਪੁਣਾ, ਇਹਦੀ ਬਾਡੀ ਸਟਰਕਚਰ ਆ ਜਿਹੜਾ, ਤੇ ਇਹਦੀ ਲੈਂਥ, ਇਹਦੇ ਜਿਹੜੇ ਕੱਟ ਪੁਆਇੰਟ ਆ, ਸਾਰੇ ਡਿੱਟੋ ਪ੍ਰਤਾਪ ਦਾ ਭੁਲੇਖਾ ਪਾਉਂਦੇ ਆ। ਉਹੀ ਲੰਬਾਈ ਆ, ਉਹੀ ਗਰਦਨ ਦੇ ਜਿਹੜੇ ਕੱਟ ਪੁਆਇੰਟ ਆ, ਬੂਥ ਬਾਥ, ਸਾਰੀ ਸਾਪਣ ਗੱਲਬਾਤ ਉਹੀ ਆ। ਪਰਮਾਤਮਾ ਨੇ ਦੇਖੋ ਯਾਰ ਕਿਵੇਂ ਦੁਬਾਰੇ ਖੇਡ ਰਚਾਈ ਆ, ਉਹੇ ਜਿਹਾ ਹੀ ਘੋੜਾ ਦੁਬਾਰੇ ਫੇਰ ਬਾਈ ਦੇ ਘਰੇ ਭੇਜਤਾ, ਬੋਹੜ ਦੀ ਥਾਂ ਤੇ ਬੋਹੜ ਲਾਤਾ। ਸੋ ਇੱਕ ਸ਼ਾਰਟ ਜਿਹੀ ਕਲਿੱਪ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਿਉਂਕਿ ਇਹ ਖੁਸ਼ੀ ਦੇ ਪਲ ਨੇ। ਬਾਈ ਅੰਗਰੇਜ਼ ਕਹਿੰਦੇ ਵੀ ਆਪਾਂ ਸਾਰੇ ਭਰਾਵਾਂ ਨਾਲ ਸਾਂਝੇ ਕਰਨੇ ਆ। ਬਾਈ ਨਿੱਪੀ ਚਹਿਲ ਸਟੱਡ ਫਾਰਮ ਵਾਲੇ ਜਿਹੜੇ ਬਠਿੰਡੇ ਵਾਲੇ ਆ, ਉਹਨਾਂ ਦੇ ਫਾਰਮ ਤੋਂ ਇਹ ਘੋੜਾ ਬਾਈ ਅੰਗਰੇਜ਼ ਦੇ ਘਰੇ ਜਾ ਰਿਹਾ। ਸੋ ਹੁਣ ਤੁਹਾਨੂੰ ਜਿਹੜੀ ਇਸ ਦੀ ਸਟੱਡ ਸਰਵਿਸ ਆ, ਉਹ ਬਾਈ ਅੰਗਰੇਜ਼ ਦੇ ਘਰੇ ਮਿਲੂਗੀ ਪਿੰਡ ਲੱਕੜ ਵਾਲੇ ਦੋਸਤੋ। ਜਿਵੇਂ ਪਿੱਛੇ ਜੇ ਵੀ ਆਪਾਂ ਨੂੰ ਪਤਾ ਵੀ ਬਾਈ ਦੇ ਕੋਲੇ ਪਹਿਲਾਂ ਇੱਕ ਘੋੜਾ ਆਜ਼ਾਦ ਆਇਆ ਸੀਗਾ, ਕੁਛ ਕੁ ਟਾਈਮ ਬਾਈ ਦੇ ਕੋਲੇ ਰਿਹਾ ਉਹ ਤੇ ਵਾਪਸ ਉਸੇ ਫਾਰਮ 'ਤੇ ਹੀ ਚਲਿਆ ਗਿਆ ਜਿੱਥੋਂ ਆਇਆ ਸੀ। ਉਹਦੀ ਕਵਰਿੰਗ ਕੁਛ ਕੁ ਟਾਈਮ ਬਾਈ ਅੰਗਰੇਜ਼ ਦੇ ਕੋਲੇ ਚੱਲੀ ਤੇ ਹੁਣ ਆਹ ਘੋੜੇ ਦੀ ਸਟੱਡ ਸਰਵਿਸ ਤੁਹਾਨੂੰ ਇੱਥੇ ਪਿੰਡ ਲੱਕੜ ਵਾਲੇ ਮਿਲੂਗੀ ਦੋਸਤੋ। ਇਹਦੀ ਲਾਈਨ ਬਾਰੇ ਮੈਂ ਤੁਹਾਨੂੰ ਦੱਸਦਾ, ਇਹ ਡਾਕਟਰ ਸਟੱਡ ਫਾਰਮ ਆ ਨਾ ਜਿਹੜਾ ਬਾਈ ਸੁਰਿੰਦਰ ਵਿਰਕ, ਉਹਦੇ ਕੋਲੇ ਘੋੜਾ ਗਾ ਵੀਰ, ਜਿਹੜਾ ਬਾਈ ਮਿੰਟੂ ਵਾਲੇ ਸੂਰਜ ਘੋੜੇ ਦਾ ਬੱਚਾ।
ਸੋ ਇਹ ਵੀਰ ਘੋੜੇ ਦਾ ਬੱਚਾ ਗਾ ਦੋਸਤੋ, ਇਹਦੀ ਜਿਹੜੀ ਮਾਂ ਗੀ ਡੋਡਾਂ ਵਾਲੇ ਰਾਜੂ ਦੀ ਧੀ ਆ। ਸੋ ਖਾਨਦਾਨ ਇਹਦਾ ਬਹੁਤ ਜ਼ਿਆਦਾ ਵਧੀਆ। ਪੰਜ ਕੁ ਸਾਲ ਇਹਦੀ ਹਾਲੇ ਉਮਰ ਹੋਈ ਆ ਤੇ ਕੱਦ ਛਿਆਹਠ ਇੰਚ ਕਰ ਗਿਆ। ਰਿਜ਼ਲਟ ਵੀ ਇਹਦੇ ਬਾਕਮਾਲ ਆ ਚੁੱਕੇ ਆ, ਉਹ ਵੀ ਤੁਹਾਨੂੰ ਕਿਸੇ ਟਾਈਮ ਆਪਾਂ ਦਿਖਾਵਾਂਗੇ। ਸੋ ਨੈਚੁਰਲ ਸਪੋਟਲੈਸ ਘੋੜਾ ਦੋਸਤੋ, ਆਹ ਘੋੜਾ ਬਾਈ ਦੇ ਘਰੇ ਇੱਥੇ ਪਹੁੰਚ ਚੁੱਕਿਆ। ਸਾਰੇ ਪਰਿਵਾਰ ਨੇ ਤੇ ਪਿੰਡ ਵਾਲਿਆਂ ਨੇ ਤੇ ਘੋੜੇ ਘੋੜੀਆਂ ਵਾਲੇ ਭਰਾਵਾਂ ਨੇ ਬੜੀ ਖੁਸ਼ੀ ਜ਼ਾਹਰ ਕੀਤੀ ਯਾਰ। ਮਾਹੌਲ ਦੇਖਣ ਵਾਲਾ ਸੀਗਾ, ਜਿਵੇਂ ਕੋਈ ਆਪਾਂ ਮੁੰਡੇ ਨੂੰ ਵਿਆਹ ਕੇ ਲਿਆਉਣੇ ਆ ਨਾ, ਇਸ ਤਰ੍ਹਾਂ ਦਾ ਮਾਹੌਲ ਬਣਿਆ ਪਿਆ ਸੀਗਾ। ਪਰਮਾਤਮਾ ਨੇ ਬੜੀ ਬਾਂਹ ਫੜੀ ਆ, ਮਿਹਰ ਭਰਿਆ ਹੱਥ ਰੱਖਿਆ ਦੋਸਤੋ। ਸੋ ਇਹਦਾ ਨਾਂ ਗਾ ਜਿਹੜਾ ਬਾਈ ਨੇ ਉਹ ਵੀਰ ਪ੍ਰਤਾਪ ਰੱਖਤਾ। ਵੀਰ ਪ੍ਰਤਾਪ ਇਸ ਘੋੜੇ ਦਾ ਨਾਂ ਰੱਖਿਆ ਦੋਸਤੋ, ਕਿਉਂਕਿ ਪ੍ਰਤਾਪ ਰੱਖਣ ਦਾ ਕਾਰਨ ਇੱਕ ਤਾਂ ਉਹਦੀ ਯਾਦ ਨੂੰ ਤਾਜ਼ਾ ਰੱਖਣਾ ਸੀ ਤੇ ਦੂਸਰੀ ਗੱਲ ਇਹਦੀਆਂ ਬਣਤਰਾਂ ਵੀ ਸਾਰੀਆਂ ਉਹੀ ਆ। ਵੀਰ ਕਹਿ ਲਓ ਇਹਨੂੰ ਆਪਦੇ ਪਿਓ ਵਾਲੇ ਪਾਸਿਓਂ ਮਿਲ ਗਿਆ ਨਾਂ ਵੀਰ ਪ੍ਰਤਾਪ, ਬਹੁਤ ਸੋਹਣਾ ਨਾਂ ਦੋਸਤੋ। ਤੇ ਆਹ ਦੇਖੋ ਯਾਰ ਤੁਸੀਂ ਕਿਆ ਮਾਹੌਲ ਸੀ, ਦੇਖਣ ਯੋਗ ਸੀ ਗੱਲਬਾਤ ਸਾਰੀ। ਸਾਰੇ ਭਰਾਵਾਂ ਦੀਆਂ ਅੱਖਾਂ ਠੰਡੀਆਂ ਹੋ ਗਈਆਂ ਬਾਈ ਅੰਗਰੇਜ਼ ਦੇ ਘਰੇ ਇਹ ਘੋੜਾ ਆਇਆ ਦੇਖ ਕੇ। ਸੋ ਬਾਈ ਬੜਾ ਡਾਊਨ ਟੂ ਅਰਥ ਬੰਦਾ ਗਾ, ਮਿਹਨਤ ਕਰਕੇ ਬਾਈ ਵਰਗੇ ਉੱਠੇ ਆ। ਤੇ ਤੁਹਾਨੂੰ ਇੱਕ ਗੱਲ ਮੈਂ ਹੋਰ ਦੱਸਦਾ, ਸਹਿਚਾਰ ਦੀ ਵਰਤ ਵਰਤਾਵੇ ਦੀ ਗੱਲ ਹੁੰਦੀ ਆ। ਬਾਈ ਦੇ ਘਰੇ ਦੋ ਘੋੜੀਆਂ ਇਹ ਤੋਂ ਮੇਟ ਹੋਣ ਵਾਸਤੇ ਆਈਆਂ ਵੀ ਖੜੀਆਂ ਸੀਗੀਆਂ। ਇੱਕ ਤਾਂ ਪ੍ਰਤਾਪ ਦੀ ਹੋਈ ਵਛੇਰੀ ਆਈ ਸੀ ਨੁੱਕਰੀ ਮੇਟ ਹੋਣ ਵਾਸਤੇ ਤੇ ਇੱਕ ਘੋੜੀ ਕੋਈ ਹੋਰ ਆਈ ਸੀ। ਤੁਸੀਂ ਦੇਖੋ ਵੀ ਘੋੜਾ ਕਿੰਨਾ ਜ਼ਿਆਦਾ ਚੰਗਾ ਹੋ ਸਕਦਾ ਜਾਂ ਇਹਦੇ ਰਿਜ਼ਲਟ ਕਿੰਨੇ ਕਮਾਲ ਦੇ ਆਏ ਹੋਣਗੇ, ਵੀ ਜਿਹੜਾ ਦੋ ਘੋੜੀਆਂ ਘੋੜੇ ਦੇ ਆਉਣ ਤੋਂ ਪਹਿਲਾਂ ਹੀ ਮੇਟ ਹੋਣ ਵਾਸਤੇ ਆਈਆਂ ਖੜੀਆਂ ਨੇ। ਘੋੜੇ ਦੇ ਵਿੱਚ ਬਰੀਕੀਆਂ ਬੜੀਆਂ ਨੇ, ਸ਼ੋਅ ਬਹੁਤ ਕਰਦਾ ਆ। ਖਾਲਸਾ ਜੀ ਨੇ ਇੱਥੇ ਅਰਦਾਸ ਬੇਨਤੀ ਕੀਤੀ ਘੋੜੇ ਦੀ ਲੰਮੀ ਉਮਰ ਵਾਸਤੇ, ਉਹਦੀ ਲੰਮੀ ਆਰਜ਼ੂ ਵਾਸਤੇ, ਤੇ ਸਾਰੇ ਪਿੰਡ ਦਾ ਨਾ ਜਿਹੜਾ ਮਾਹੌਲ ਆ ਦੇਖਣ ਯੋਗ ਸੀ। ਸੋ ਦੋਸਤੋ, ਇਹਦੀ ਸਟੱਡ ਸਰਵਿਸ ਵਾਸਤੇ ਤੁਸੀਂ jawandhastudfarm ਪਿੰਡ ਲੱਕੜ ਵਾਲਾ ਪਹੁੰਚ ਕੇ ਘੋੜਾ ਦੇਖੋ ਤੇ ਹੋਰ ਕੋਈ ਵੀ ਗੱਲਬਾਤ ਪੁੱਛਣੀ ਹੋਈ ਆਪਾਂ ਹੇਠਾਂ ਸਕਰੀਨ ਦੇ ਉੱਤੇ ਬਾਈ ਅੰਗਰੇਜ਼ ਦਾ ਕੰਟੈਕਟ ਨੰਬਰ ਦੇਤਾ ਤੇ ਕਿਸੇ ਵੀ ਭਰਾ ਨੇ ਗੱਲਬਾਤ ਕਰਨੀ ਹੋਈ ਤਾਂ ਘੋੜਾ ਤੁਸੀਂ ਜਾ ਕੇ ਦੇਖ ਸਕਦੇ ਹੋ। ਏਰੀਏ ਦਾ ਮਾਣ ਬਣੂਗਾ ਇਹ ਵੀ ਘੋੜਾ ਆਉਣ ਵਾਲੇ ਦਿਨਾਂ ਦੇ ਵਿੱਚ, ਤੁਸੀਂ ਨੋਟ ਕਰਿਓ। ਮਾਘੀ ਦੇ ਉੱਤੇ ਫੇਰ ਦੁਬਾਰੇ ਬਾਈ ਅੰਗਰੇਜ਼ ਦੇ ਟੈਂਟ ਦੇ ਉੱਤੇ ਰੌਣਕਾਂ ਲੱਗਣੀਆਂ ਨੇ। ਆ ਕੇਕ ਕੂਕ ਬਾਈ ਵਰਗਿਆਂ ਨੇ ਸ਼ਾਨਦਾਰ ਤਰੀਕੇ ਨਾਲ ਕੱਟਿਆ। ਸਾਰੇ ਰਿਸ਼ਤੇਦਾਰ ਆਏ ਵੇ ਸੀਗੇ ਸਕੇ ਸਕੇਲੇ। ਸੋ ਜਿਹੜੇ ਆਪਾਂ ਦੇਖਿਆ ਵੀ ਭੋਗ ਦੇ ਉੱਤੇ ਵੀ ਜਿਹੜੇ ਨਾਲ ਖੜ੍ਹੇ ਸੀ ਭਰਾ ਸਾਰੇ, ਜਿਨ੍ਹਾਂ ਨੇ ਬੜਾ ਅਫਸੋਸ ਮਨਾਇਆ ਸੀ, ਪਰਮਾਤਮਾ ਨੇ ਅੱਜ ਉਹਨਾਂ ਨੂੰ ਦੁਬਾਰੇ ਫੇਰ ਖੁਸ਼ੀਆਂ ਦੇ ਵਿੱਚ ਖੜ੍ਹੇ ਕਰਤਾ, ਸ਼ਰੀਕ ਬਣਾਤਾ ਦੁਬਾਰੇ ਫੇਰ ਖੁਸ਼ੀਆਂ ਦੇ। ਸੋ ਗੱਲਬਾਤ ਇੰਨੀ ਸੀ, ਵੀਡੀਓ ਨੂੰ ਸ਼ੇਅਰ ਕਰ ਦਿਓ।